ਕੋਈ ਨਹੀਂ, ਭੰਨ ਦੋ। ਆਹ ਦੇਖੋ ਬੱਚੜੋ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤੀਓ, ਉਹ ਲਾਹਨਤੀਓ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ। ਦੇਖੋ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ, ਆਹ ਗੁੰਡਾਗਰਦੀ ਦੇਖੋ, ਆਹ ਦੇਖੋ, ਆਹ ਦੇਖੋ ਗੁੰਡਾਗਰਦੀ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਇਹ ਖਬਰ ਹੈਗੀ ਆ ਲੁਧਿਆਣੇ ਤੋਂ। ਤੇ ਤੁਹਾਨੂੰ ਪਤਾ ਕਿ ਅੱਜ 3 ਦਸੰਬਰ ਆ। 3 ਦਸੰਬਰ ਨੂੰ ਲੱਖਾ ਸਿਧਾਣਾ ਤੇ ਉਸ ਦੀ ਸਮੁੱਚੀ ਟੀਮ ਤੇ ਪੰਜਾਬੀਆਂ ਵੱਲੋਂ ਜਿਹੜਾ ਬੁੱਢੇ ਨਾਲੇ ਨੂੰ ਜਿਹੜਾ ਬੰਨ੍ਹ ਮਾਰਨਾ ਸੀ, ਉਸ ਨੂੰ ਲੈ ਕੇ ਜਿਹੜੇ ਲੋਕ ਨੇ ਲੱਖਾਂ ਦੀ ਗਿਣਤੀ ਵਿੱਚ ਉੱਥੇ ਪੁੱਜੇ ਹੋਏ ਨੇ। ਪਰ ਪੁਲਿਸ ਵੱਲੋਂ ਜਿੱਥੇ ਲੱਖੇ ਸਿਧਾਣੇ ਨੂੰ ਘੇਰਾ ਪਾਇਆ ਹੋਇਆਗਾ, ਲੱਖੇ ਸਿਧਾਣੇ ਦੇ ਮਗਰ ਗੱਡੀਆਂ ਲਾਈਆਂ ਨੇ, ਦੂਜੇ ਪਾਸੇ ਤੁਸੀਂ ਦੇਖੋ ਸਰੇਆਮ ਜਿਹੜਾ ਪੁਲਿਸ ਜਿਹੜੀ ਹੈਗੀ ਆ, ਪੁਲਿਸ ਡੰਡੇ ਮਾਰ ਰਹੀ ਆ, ਲਾਠੀ ਚਾਰਜ ਕਰ ਰਹੀ ਆ। ਪੁਲਿਸ ਧੱਕੇ ਦੇ ਨਾਲ ਫੜ ਫੜ ਕੇ ਲੋਕਾਂ ਨੂੰ ਬੱਸਾਂ ਦੇ ਵਿੱਚ ਤੁੰਨ ਰਹੀ ਆ, ਬੱਸਾਂ ਦੇ ਵਿੱਚ ਸੁੱਟ ਰਹੀ ਆ। ਨਾ ਉਹ ਵੇਖਦੀ ਆ ਜਵਾਕ ਆ, ਬੱਚਾ ਗਾ, ਨਾ ਉਹ ਦੇਖਦੀ ਆ ਬਜ਼ੁਰਗ ਆ। ਤੇ ਇਸ ਕਰਕੇ ਜਿਹੜਾ ਪੁਲਿਸ ਦਾ ਅੱਜ ਅੰਨ੍ਹਾ ਤਸ਼ੱਦਦ ਕਰ ਰਹੀ ਆ, ਪੁਲਿਸ ਦਾ ਵੱਲੋਂ ਲਾਠੀ ਚਾਰਜ ਕੀਤਾ ਗਿਆ ਲੋਕਾਂ ਨੂੰ ਖਦੇੜਨ ਦੇ ਵਾਸਤੇ। ਪਰ ਦੂਸਰੇ ਪਾਸੇ ਪੁਲਿਸ ਪਨਾਹ ਕਰ ਰਹੀ ਆ ਉਹਨਾਂ ਲੋਕਾਂ ਦੀ ਜਿਹੜੇ ਕਿ ਕੈਮੀਕਲ ਇਹਨਾਂ ਪਾਣੀਆਂ ਦੇ ਵਿੱਚ, ਇਹ ਬੁੱਢੇ ਨਾਲੇ ਦੇ ਵਿੱਚ ਪਾ ਰਹੇ ਨੇ। ਹੁਣ ਤੁਹਾਨੂੰ ਮੈਂ ਵੀਡੀਓ ਦਿਖਾਉਣਾਗਾ, ਤੁਸੀਂ ਸਾਰੀ ਜਿਹੜੀ ਵੀਡੀਓ ਦੇਖੋ, ਕਿਵੇਂ ਪੁਲਿਸ ਵੱਲੋਂ ਜਿਹੜਾ ਲਾਠੀ ਚਾਰਜ ਕੀਤਾ ਜਾ ਰਿਹਾ, ਕਿਸ ਤਰ੍ਹਾਂ ਲੱਖੇ ਸਿਧਾਣੇ ਨੂੰ ਜਿਹੜਾ ਭਜਾਇਆ ਜਾ ਰਿਹਾ, ਉਹਦੇ ਮਗਰ ਗੱਡੀਆਂ ਲਗਾਈਆਂ ਜਾ ਰਹੀਆਂ ਨੇ। ਤੁਸੀਂ ਇਸ ਵੀਡੀਓ ਨੂੰ ਆਪਣਾ ਕੌਮੀ ਫਰਜ਼ ਸਮਝਦੇ ਹੋਏ, ਇੱਕ ਪੰਜਾਬੀ ਨਾਂ ਤੇ ਸਮਝਦੇ ਹੋਏ, ਕਿਉਂਕਿ ਇਹ ਜ਼ਹਿਰਾਂ, ਇਹ ਪਾਣੀ ਇਕੱਲਾ ਲੱਖੇ ਸਿਧਾਣੇ ਜਾਂ ਹੋਰ ਸਮੁੱਚੀ ਟੀਮ ਦੇ ਘਰੇ ਨਹੀਂ ਪਹੁੰਚਦਾ। ਇਹ ਜਿਹੜਾ ਸਮੁੱਚਾ ਪਾਣੀ ਆ, ਜ਼ਹਿਰ ਆ, ਸਾਰਿਆਂ ਦੇ ਲੋਕਾਂ ਦੇ ਘਰੇ ਪਹੁੰਚ ਰਹੀ ਆ। ਸਾਰਿਆਂ ਦਾ ਅੱਜ ਜਿਹੜਾ ਲੋਕਾਂ ਦਾ ਜਿਹੜਾ ਬੁਰਾ ਹਾਲ ਹੋ ਪਿਆ, ਕਿਉਂਕਿ ਹਰ ਘਰ ਦੇ ਵਿੱਚ ਇਹੋ ਜਿਹੀਆਂ ਬਿਮਾਰੀਆਂ ਵੜ ਚੁੱਕੀਆਂ ਨੇ ਕਿ ਉਹਨਾਂ ਦਾ ਇਲਾਜ ਜਿਹੜਾ ਅਸੰਭਵ ਹੋਇਆ ਪਿਆ, ਇਲਾਜ ਹੀ ਨਹੀਂ ਹੋ ਰਿਹਾ। ਲੱਖਾਂ ਰੁਪਈਆ ਜਿਹੜਾ ਇਲਾਜ ਤੇ ਲੱਗ ਰਿਹਾ ਗਾ। ਜਿਹੜਾ ਅੱਜ ਪੁਲਿਸ ਵੱਲੋਂ ਲਾਠੀ ਚਾਰਜ ਕੀਤਾ ਗਿਆ ਲੁਧਿਆਣੇ ਦੇ ਵਿੱਚ, ਬਹੁਤ ਹੀ ਮੰਦਭਾਗਾ ਗਾ ਤੇ ਨਿੰਦਣਯੋਗ ਆ। ਤੇ ਤੁਸੀਂ ਹੁਣ ਵੀਡੀਓ ਵੇਖੋ, ਲੱਖਾ ਸਿਧਾਣੇ ਦੇ ਮਗਰ ਪੁਲਿਸ ਲੱਗੀ ਆ ਤੇ ਜਿਹੜੀ ਆ ਜੋ ਪੁਲਿਸ ਵੱਲੋਂ ਝੜਪਾਂ ਦੀ ਜਿਹੜੀ ਵੀਡੀਓ ਸਾਡੇ ਕੋਲੇ ਆ ਰਹੀਆਂ ਨੇ, ਝੜਪਾਂ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਨੇ, ਲਾਠੀ ਚਾਰਜ ਪੁਲਿਸ ਵੱਲੋਂ ਕੀਤਾ ਜਾ ਰਿਹਾ। ਤੁਸੀਂ ਉਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਲੁਧਿਆਣੇ ਪਾਣੀਆਂ ਦੇ ਮਸਲੇ ਦੇ ਵਿੱਚ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ। ਸੋ ਲੁਧਿਆਣੇ ਦੀਆਂ ਤਸਵੀਰਾਂ ਬਾਈ ਜੀ।
ਧੱਕਾ ਵਾ ਯਾਰ, ਇਹਦਾ ਸ਼ਰੇਆਮ ਧੱਕਾ ਵਾ, ਇਹਦਾ ਸ਼ਰੇਆਮ।
ਬਾਈ, ਕਿਵੇਂ ਦੇਖਦੇ ਹੋ, ਕਿੰਨਾ ਧੱਕਾ ਕਰ ਰਹੇ ਪ੍ਰਸ਼ਾਸਨ ਵਾਲੇ?
ਇੱਕ ਮਿੰਟ ਬਾਈ, ਪਿਆਰ ਨਾਲ ਖੜ ਜਾਓ ਬਾਈ, ਤੁਹਾਡੀ ਦਸਤਾਰ ਲਾਹੀ ਗਈ ਆ।
ਪੱਗ ਲਾਹ ਦੀ ਮੇਰੀ। ਮੈਂ ਅਸੀਂ ਅੱਗੇ ਵਧਾਂਗੇ। ਆਓ ਹੁਣ
ਅੱਗੇ ਤੁਸੀਂ ਕਿੱਧਰ ਵੱਲ ਜਾ ਰਹੇ ਹੋ ਬਾਈ? ਕਿੰਨੇ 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 ਕਿੱਥੇ
ਜਾ ਰਹੇ ਹੋ? ਬਹੁਤ ਜ਼ਿਆਦਾ ਧੱਕਾ।
ਬਾਈ ਜੀ, ਪਹਿਲਾਂ ਦਸਤਾਰ ਸੈੱਟ ਕਰੋ, ਪਹਿਲਾਂ ਦਸਤਾਰ।
ਇਹਦਾ ਹੱਲ ਤਾਂ ਹੈ ਤੁਹਾਡਾ ਥੋੜੀ ਟਾਈਮ ਜਾਂਦਾ ਨਹੀਂ, ਲੋਕ ਤੁਹਾਡੇ ਬੱਚੇ ਸਿਸਕ ਸਿਸਕ ਕੇ ਸਾਲ ਦੋ ਸਾਲਾਂ 'ਚ ਮਰ ਜਾਣਗੇ ਪੰਜਾਬ ਦੇ, ਜੇ ਤੁਸੀਂ ਨਾ ਅਵੇਅਰ ਹੋਏ, ਨਾ ਜਾਗੇ। ਓਏ ਉਹ ਉੱਥੇ ਤੁਸੀਂ ਖੜ ਕੇ ਤਾਂ ਦੇਖੋ ਯਾਰ, ਇੰਨਾ ਪਾਣੀ ਅੱਖਾਂ 'ਚੋਂ ਆ ਜਾਂਦਾ ਜਿੱਥੇ ਉਹ ਲੋਕ ਪੀ ਰਹੇ ਨੇ ਰਾਤ ਨੂੰ।
ਆਹ ਦੇਖ ਲਓ ਬਾਈ, ਜਿਹੜੇ ਕਹਿੰਦੇ ਸੀਗੇ ਵੀ ਲੋਕਾਂ ਨੇ ਪਹੁੰਚਣਾ ਨਹੀਂ, ਤੁਹਾਨੂੰ ਦੱਸਿਆ ਸੀ ਜਿਹੜੇ ਜੁਝਾਰੂ ਸਿੰਘ ਆ ਉਹ ਪਹੁੰਚ ਜਾਣਗੇ ਤੇ ਅੱਜ ਨੱਕਾ ਮਾਰਨਾ ਹੀ ਮਾਰਨਾ ਹੈ।
ਅਣਖਾਂ ਵਾਲੇ
ਅਣਖਾਂ ਵਾਲੇ ਜਿਹੜੇ ਉਹ ਪਹੁੰਚ ਚੁੱਕੇ ਹੈਗੇ। ਆ ਜਾਓ ਮੇਰੇ ਭਰਾ, ਜਿਹੜੇ ਵੀ ਆਸੇ-ਪਾਸੇ ਤੁਰੇ ਆਉਂਦੇ ਹੈਗੇ, ਆਪਾਂ ਪੁਲ ਦੇ ਥੱਲੇ ਆ ਜਾਓ ਇੱਥੇ। ਤੇ ਵਾਧੂ ਮੰਨ ਲਓ ਇੱਥੇ ਸਿੰਘ ਪਹੁੰਚੇ ਹੋਏ ਹੈਗੇ ਤੇ ਬਾਈ ਲੱਖਾ ਵੀ ਪਹੁੰਚਣ ਵਾਲਾ ਹੈਗਾ, 5-7 ਮਿੰਟਾਂ ਦੇ ਵਿੱਚ ਆਪਣੇ ਵਿੱਚ ਪਹੁੰਚ ਜਾਣਾ ਉਹਨੇ। ਨਾਲ ਬਾਈ ਮਨਤੋਜ ਮਾਨ ਹੈ। ਤੁਹਾਨੂੰ ਪਤਾ ਵੀ ਅੱਗੇ ਵੀ ਸਿੰਘ ਉਹ ਜਿਹੜਾ ਟਾਈਮ ਦਿੰਦਾ, ਜਿੱਥੇ ਟਾਈਮ ਦਿੰਦਾ ਉੱਥੇ ਪਹੁੰਚਦਾ ਹੈਗਾ। ਇਸ ਕਰਕੇ ਬਾਈ ਲੱਖਾ ਆਪਣੇ 5-10 ਮਿੰਟਾਂ ਦੇ ਵਿੱਚ ਪਹੁੰਚਣ ਵਾਲਾ ਹੈ। ਤੇ ਜਿੰਨੇ ਵੀ ਮੇਰੇ ਭਰਾ ਸਾਰੇ ਪਹੁੰਚ ਜਾਓ ਆਪਣੇ ਕੋਲੇ। ਆ ਦਿਖਾ ਦੇ ਭਾਈ, ਸਾਰਾ ਇਕੱਠ ਦਿਖਾ ਦੇ।
ਹਾਂਜੀ ਹਾਂਜੀ ਬਾਈ।
ਅਪੀਲ ਕਰਦੇ ਲੋਕਾਂ ਨੂੰ।
ਅਜੇ ਤਾਂ ਬਾਈਟ ਦੇ ਦਈਏ।
ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀਓ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰੋ ਖਿੱਚ ਲਾ ਯਾਰ, ਭੈਣ ਦਾ ਲੌੜਿਆ, ਭੈਣ ਦੀ ਫੁੱਦੀ ਆ ਵਾ। ਇੱਧਰ ਕਿੱਧਰ ਬਾੜ ਲਈ?
ਬਾਈ ਭੈਣ ਚ ਗੱਡੀ ਮੂਹਰੇ ਵਿੱਚ ਮਾਰਨੀ ਸੀ ਉਹਨੇ ਯਾਰ।
ਕਦੋਂ ਤੁਸੀਂ ਉੱਠੋਗੇ ਭੈਣ ਚੋਦੋ? ਮਾਫ ਕਰਨਾ, ਗਾਲ ਨਿਕਲਦੀ ਆ।
ਉਹ ਭੈਣ ਚੋਦ।
ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ। ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ।
ਜਵਾਕ ਮੂਰੇ
ਜਵਾਕ ਨਾ ਥੱਲੇ ਦੇ ਦੀ। ਆਹ ਦੇਖੋ ਭੈਣ ਦੀ, ਜਵਾਕ ਨਾ ਥੱਲੇ ਆ ਜੇ, ਹੌਲੀ ਰੱਖ।
ਭੈਣ ਚੋ ਗੱਡੀ ਵਿੱਚ ਮਾਰ ਰਹੀ ਗੱਡੀ ਦੇ ਬਾਈ ਉਹਨੇ।
ਖਿੱਚਾ ਮੋੜ ਮੋੜ। ਭੈਣ ਚੋ ਕਿਰਾਂ ਰੁਲ ਗਈਆਂ।
ਹਾਂ ਬਾਈ,
ਪਿੰਡ 'ਚ, ਪਿੰਡ 'ਚ ਵੜ, ਪਿੰਡ 'ਚ, ਪਿੰਡ 'ਚ ਵੜ।
ਇਹਨਾਂ ਨੂੰ ਛੱਡ ਕੇ ਨਹੀਂ ਨਿਕਲੂਗੇ ਇੱਥੋਂ।
ਪਤਾ ਨਹੀਂ ਕਿਹੜੀ ਨੇ ਕਿਆ ਕੱਢੀਆਂ ਓਏ।
ਚਾਰ ਗੱਡੀਆਂ ਬਈ, ਚਾਰ ਆ ਇਧਰ ਉੱਤੇ ਜਿਹੜੀ ਗੱਡੀ ਆ ਗਈ ਉੱਤੇ ਜਮਾ
ਹੈਂ, ਖਿੱਚ ਕੇ ਹੌਲੀ ਹੌਲੀ ਉਹਨਾਂ ਭੈਣ ਤੋਂ ਬਾਹਰ ਤੋਂ ਕੱਢ।
ਦੀ ਪੌਲਾ ਬਾਈ ਮੂਰੇ।
ਪਿੰਡ ਆ ਭੈਣ ਫੇਰ ਘੁੰਮ ਗਿਆ ਓਏ, ਆ ਫੇਰ ਘੁੰਮ ਗਿਆ।
ਹਾਂ,
ਛੋਟਾ ਜਿਹਾ ਨੱਪ ਦੇ
ਸੋ ਜੇ ਤੁਸੀਂ ਅੱਜ ਨਾ ਨਾ ਉੱਠੇ, ਠੀਕ ਆ, ਸਾਨੂੰ ਤਾਂ ਕੋਈ ਗੱਲ ਨਹੀਂ, ਇਹ ਨਹੀਂ ਪਹੁੰਚਣ ਦੇਣਗੇ, ਵੱਧ ਤੋਂ ਫੜ ਲੈਣਗੇ, ਪਰਚਾ ਦੇ ਦੇਣਗੇ, ਅੰਦਰ ਦੇ ਦੇਣਗੇ। ਪਰ ਜੇ ਤੁਸੀਂ ਨਾ ਪਹੁੰਚੇ, ਉਹ ਆ ਲੁਧਿਆਣੇ ਵਾਲੋ, ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ, ਲਾਹਨਤ ਕੋ, ਤੁਸੀਂ ਉੱਠ ਕੇ ਇੱਥੋਂ ਆ ਜਾਓ ਓਏ।
ਕਿਹੜੇ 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 ਹੱਥ ਕਰਾਂ, ਕਿਹੜੇ ਹੱਥ ਕਰਾਂ? ਇਧਰੋਂ
ਇੱਧਰ ਮੋੜ ਦੇ, ਜਿੱਧਰ
ਹਾਂ,
ਮੇਰੇ ਸੱਜੇ
ਮਰਜ਼ੀ ਮੋੜ ਦੇ।
ਇੱਧਰ ਮੋੜ ਦੇ, ਇੱਧਰ ਮੋੜ।
ਸੱਜੇ ਸੱਜੇ।
ਜੇ ਤੁਸੀਂ ਅੱਜ ਵੀ ਨਾ ਉੱਠੇ ਨਾ, ਫਿਰ ਭੁੱਲ ਜਾਓ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ। ਕਿੰਨੇ ਪਿੰਡ ਨੇ ਲੁਧਿਆਣੇ ਦੇ ਆਲੇ ਦੁਆਲੇ, ਉੱਠ ਕੇ ਤੁਸੀਂ ਬੱਚਾ ਬੱਚੇ ਉੱਥੇ ਝੋਕ ਦੇ ਉੱਥੇ ਉਨੇ ਹੀ ਲਿਆਓ ਬੰਦੇ ਯਾਰ, ਉਨੇ ਬੰਦੇ ਤੁਸੀਂ ਪਹੁੰਚ ਕੇ, ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ, ਜਵਾਕ ਤੁਹਾਡੀ ਮਜਾਲ ਨਹੀਂ ਕਿਸੇ ਦੀ। ਤੇ ਇੱਥੇ ਕਿੰਨਿਆਂ ਕੁ ਨੂੰ ਰੋਕ ਲੈਣਗੇ ਯਾਰ, ਕਿੰਨਿਆਂ ਕੁ ਨੂੰ ਨਾਕੇ ਲਾ ਦੇਣੇ, ਕੀ ਕਰ ਦੇਣਗੇ, ਗੋਲੀਆਂ ਮਾਰ ਦੇਣਗੇ। ਇੱਕ ਪਾਸੇ ਨਾ ਲਾਹਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡੈਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ, ਪੁਲਿਸ ਦੀ ਸਟੇਜ, ਉਹਨੂੰ ਪੁਲਿਸ ਪ੍ਰੋਟੈਕਟ ਕਰ ਰਹੀ ਹੈ। ਸਾਨੂੰ ਭਜਾਈ ਫਿਰਦੇ, ਫੜੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ। ਔਰ ਨਾਲ ਦਾ ਵੀ ਡਾਂਗਾਂ ਮਾਰੀਆਂ ਉੱਥੇ। ਹੁਣ ਕਿੰਨਿਆਂ ਕੁ ਨੂੰ ਇਹ ਫੜ ਲੈਣਗੇ? ਪਰ ਨਹੀਂ ਉੱਠਣਾ ਤੁਸੀਂ, ਨਹੀਂ ਉੱਠਣਾ। ਤੁਹਾਡੇ ਲਈ ਲੜਨ ਵਾਲੇ, ਮਰਨ ਵਾਲੇ ਲੋਕ, ਲੱਖਾਂ ਬੰਦਾ ਪੰਜਾਬ ਦਾ, ਲੱਖਾਂ ਬੰਦਾ। ਠੀਕ ਆ, ਜਿਹੜੇ ਬੰਦੇ ਨੇ ਫੜੇ ਆ, ਜਿਹੜੇ ਬੰਦੇ ਇਹਨਾਂ ਨੇ ਡਿਟੇਨ ਕਰ ਲਏ, ਰਾਹ 'ਚ ਰੋਕ ਲਓ, ਗੱਲ ਅੱਡ ਆ, ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ। ਤੁਸੀਂ ਇੰਨੇ ਤਾਂ ਆਲੇ ਦੁਆਲੇ ਪਿੰਡ ਹੀ ਨੇ ਲੁਧਿਆਣੇ ਦੇ, ਇਕੱਲਾ ਲੁਧਿਆਣਾ ਹੀ ਇਹਨੂੰ ਠੱਲ ਪਾ ਦਿੰਦਾ।
ਗੱਡੀਆਂ ਦੋ ਮਿੰਟ ਦੂਜੇ ਪਾਸੇ ਦੀ ਹੋ ਗਈਆਂ ਬਾਈ ਨੂੰ।
ਨਹੀਂ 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 ਨਹੀਂ, ਤੂੰ ਖਿੱਚੀ ਚੱਲ ਮਾੜਾ ਜਿਹਾ, ਆਹੀ ਆ ਯਾਰ।
ਦੋ ਉਹ ਮਗਰ ਆ ਬਈ।
ਹੈਂ, ਸੋ ਪਹੁੰਚਾਂਗੇ ਬਾਈ, ਹਰ ਹਾਲ ਪਹੁੰਚਾਂਗੇ, ਕੋਈ ਗੱਲ ਨਹੀਂ। ਪਹੁੰਚੋ ਬਸ ਕਰਾਂ ਉੱਥੇ ਪਹੁੰਚੋ, ਕੋਈ ਗੱਲ ਨਹੀਂ, ਫੜ ਲੈਣ ਯਾਰ, ਚਾਹੇ ਲੱਖ ਫੜ ਲੈਣ। ਉਹ ਪਿੰਡ ਚ ਵਾੜ ਦੇ, ਇੱਥੇ ਗਲੀ ਚ ਵਾੜ।
ਕਰਿਆ ਮੈਨੂੰ ਐ ਲੱਗਦਾ ਬਈ ਦੋ ਇਹਨਾਂ ਨੇ ਮੂਹਰੇ ਕਰ ਦਿੱਤੇ।
ਨਹੀਂ ਨਹੀਂ, ਤੂੰ ਕਰਾਂ ਪਿੰਡ ਚ ਤਾਂ ਵਾੜ। ਭਗਵੰਤ ਸਿੰਘ ਬੁੱਚੜ ਬਣ ਗਿਆ ਤੂੰ, ਬੁੱਚੜ ਅੱਜ ਬੁੱਚੜ। ਕੇਜਰੀਵਾਲ ਸਿੰਘ ਬੁੱਚੜਾਂ ਤੂੰ ਪੰਜਾਬ ਦਾ, ਤੂੰ ਪੰਜਾਬ ਦਾ ਕਾਤਲ ਲੋਕ ਹੋ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ, ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ, ਜ਼ਹਿਰਾਂ ਨਾਲ, ਉੱਤੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ ਤਾਂ ਐਂ ਪਊਗਾ। ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ, ਉੱਠਣਗੇ ਇਹ, ਯਾਦ ਰੱਖੀਂ। ਇਹ ਜਿੰਨਾ ਦਬਾਓਗੇ ਓਨਾ ਉੱਠਣਗੇ। ਕਿੰਨਾ ਕੁ ਨੂੰ ਦੱਬ ਲਓਗੇ, ਕਿੰਨਾ ਕੁ ਨੂੰ ਰੋਕ ਲਓਗੇ? ਇਹ ਚੇਤੇ ਰੱਖਿਓ ਗੱਲ ਦਾ। ਹੁਣ ਇਕੱਲਾ ਭਗਵੰਤ ਨਹੀਂ, ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ। ਇਹਦਾ ਸਾਰੇ ਗੇਰ ਗੁਰ ਕੱਢੀ ਬੈਠੇ ਆ, ਇਹਦਾ ਕੋਈ ਨਹੀਂ ਪੁੱਛ ਗਿੱਛ ਇਹਦੀ। ਕਰ ਲੈ ਇਹਨੂੰ ਕਹਿ ਭੈਣ।
ਕਿੱਧਰ ਨੂੰ ਮੁੜਨਾ ਹੈਂ?
ਨਹੀਂ ਨਹੀਂ, ਉਹ ਸਿੱਧਾ ਸਿੱਧਾ ਵਾੜ, ਸਿੱਧਾ ਵਾੜ, ਸਿੱਧਾ ਵਾੜ ਦੇ, ਸਿੱਧਾ ਯਾਰ, ਸਿੱਧਾ ਵਾੜ ਦੇ ਨਾ ਯਾਰ, ਗੁੱਸਾ ਹੈ।
ਚਾਰ ਹੋ ਗਈਆਂ।
ਹਾਰਨ ਤੇ ਹੱਥ ਰੱਖ, ਹਾਰਨ ਤੇ ਹੱਥ ਰੱਖ, ਹੱਥ ਰੱਖ ਹਾਰਨ ਤੇ।
ਉਹ ਬਜ਼ੁਰਗਾਂ ਮੂਹਰੇ ਬੰਦਾ ਬਾਈ।
ਇੱਥੋਂ ਆਪਾਂ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਆਪਾਂ ਨੂੰ। ਟਰੈਕਟਰ ਮੂਹਰੇ ਕਰਦੇ ਭੈਣ
ਮੂਹਰੇ
ਮੂਹਰੇ ਕਰਾਈ ਜਾਂਦੇ ਆ। ਕਹਿੰਦੇ ਚੋਰ ਆ, ਮੂਹਰੇ ਕਰਦੇ।
ਖਿੱਚ, ਖਿੱਚ, ਚੋਰ ਆ ਕਹਿੰਦੇ।
ਹਾਂ, ਕਹਿੰਦੇ ਚੋਰ ਆ, ਮੂਹਰੇ ਕਰਦੇ, ਕਹਿੰਦੇ ਟਰੈਕਟਰ ਮੂਹਰੇ ਕਰਦੇ।
ਮੋੜ, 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 ਮੋੜ।
ਉੱਤਰ ਕੇ ਭੱਜ ਲੈ ਮਿੱਤਰਾ, ਮੋੜ ਛੇਤੀ।
ਹੈਂ?
ਉੱਤਰ ਕੇ ਭੱਜ ਲੈ।
ਖੜ ਜਾ, ਖੜ ਜਾ, ਮੋੜ, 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 ਮੋੜ। ਮੋੜ ਭੈਣ ਚੋਦ, ਟਾਕੀ ਲੱਗਿਆ ਓਏ। ਖੜ, ਖੜ, ਮੋੜ, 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 ਮੋੜ। ਭੈਣ ਦਾ ਯਾਰਾ ਬੰਦ ਵੀ ਚ ਵਾੜ ਲਈ। ਮੋੜ, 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 ਭੈਣ ਦਾ ਯਾਰਾ ਮੋੜ ਲਾ।
ਬਾਈ, ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ।
ਗੱਡੀ ਮਾਰ।
ਓ ਮੋੜ ਲਾ।
ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆਹ ਦੇਖੋ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ, ਆਹ ਗੁੰਡਾਗਰਦੀ ਦੇਖੋ, ਆਹ ਦੇਖੋ, ਆਹ ਦੇਖੋ ਗੁੰਡਾਗਰਦੀ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ, ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਮਾੜਾ ਸ਼ੀਸ਼ਾ ਲਾਹ ਓਏ।
ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੇਰੇ ਗੱਡੀ ਵਿੱਚ ਉੱਤੇ। ਅੱਗ ਲਾ ਦਿਓ, ਅੱਗ ਭੰਨ ਦਿਓ।
ਅੱਗ ਲਾ ਦਿਓ ਹੀ ਮਾਰ ਦਿਓ।
ਬਾਈ, ਪੈਟਰੋਲ ਪਾ ਕੇ ਅੱਗ ਲਾ ਦਿਓ ਵਿੱਚ।
ਅੱਗ ਲਾ ਦਿਓ।
ਲੱਖਾ ਘੇਰ ਲਿਆ ਬਾਈ, ਲੱਖਾ ਸਿਧਾਣਾ ਘੇਰ ਲਿਆ, ਲੁਧਿਆਣੇ ਜਾਂਦਾ।
ਕਿਉਂ ਬਾਈ, ਕੀ ਗੱਲ ਆ? ਗਲਤ ਕਰਦੇ ਸੀ?
ਕਾਹਦੇ ਲਈ ਦੱਸੋ?
ਅਸੀਂ ਗਲਤ ਕਰਦੇ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਤੁਸੀਂ ਪੀਂਦੇ ਨਹੀਂ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਾਈ, ਸ਼ੀਸ਼ਾ ਚੱਕ ਤਾਂ, ਅਸੀਂ ਨਹੀਂ ਆਉਣਾ।
ਓਏ ਲੋਕ ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਪਿੰਡ ਆ ਮੇਜਰ, ਇੱਥੇ ਬੋਲ ਕੇ ਆਏ ਆਪਾਂ ਉੱਤੇ। ਕਿਹੜਾ ਪਿੰਡ ਚ? ਲੁਧਿਆਣੇ ਦੇ ਉਹਦੇ ਉਰਲੇ ਪਾਸੇ।
ਪਤਾ ਨਹੀਂ ਕਿਹੜਾ ਭੈਣ।
ਮੁੱਲਾਪੁਰ ਦੇ ਨਾਲ ਇਧਰਲੀ ਸਾਈਡ।
ਟਰੈਕਟਰ ਚੱਲੇ ਮਰਵਾਦਾ ਸੀ ਉੱਥੇ।
ਇਹ ਨਹੀਂ ਖੁੱਲਦੀ। ਭੰਨੋ ਭੰਨੋ ਭੰਨੋ। ਸਟੀਕਰ ਟਾਕੀ ਪੱਟੀ ਜਾਊ।
ਟਾਕੀ ਪੱਟੀ ਜਾਂਦੇ ਆ।
ਕੋਈ ਨਹੀਂ, ਪੱਟਣ ਦੇ ਯਾਰ, ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ।
ਪੱਟ ਦਿੰਦੇ, ਪੱਟ ਦਿੰਦੇ, ਕੋਈ ਨਹੀਂ।
ਆਹ ਦੇਖ ਲਓ ਇਹਨਾਂ ਦਾ ਬੁੱਚੜਾਂ ਦਾ ਹਾਲ ਓਏ, ਬੁੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ। ਉਹ ਲੱਖ ਦੀ ਲਾਹਨਤ ਆ, ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ।
ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਦੇ। ਮਾਰੀ। ਕਰ ਕਰ ਕਰ।
ਪਿੱਛੇ ਗੱਡੀ ਲੱਗੀ ਨਾਲ।
ਪਿੱਛੇ ਕਿਹੜੀ ਗੱਡੀ?
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਮੂਹਰੇ ਮੁੜਦੀ ਨਹੀਂ।
ਨਾ।
ਨਹੀਂ ਨਿਕਲਣਾ ਬਾਈ, ਨਹੀਂ। ਤੂੰ ਭੰਨ ਦਿਓ ਯਾਰ, ਭੰਨ ਦਿਓ, ਨਹੀਂ ਨਿਕਲਣਾ ਸੀ। ਫੁੱਦੂ ਲੋਕ ਆ ਭੈਣ ਚੋਦ, ਘਰਾਂ 'ਚ ਵੜੇ।
ਲਾਓ, ਤੁਸੀਂ ਖੜੇ।
ਓ ਬਾਈ, ਓ ਬਾਈ, ਹੈਲੋ, ਓ ਬਾਈ, ਹੈਲੋ। ਭੈਣ ਦੀ ਫੁੱਦੀ, ਖੜਨ ਹੀ ਨਹੀਂ ਦਿੰਦੇ ਕਿਸੇ ਨੂੰ। ਨਾ, ਨਹੀਂ। ਭੈਣ ਜੀ ਦਾ ਮਾੜਾ ਜਿਹਾ ਪਿੰਡ ਚ ਹੋਕਾ ਹਾਕਾ ਵੱਜ ਜੇ ਫਿਰ ਤਾਂ ਠੀਕ ਆ, ਭੈਣ ਦਾ ਘਰਾਂ ਲੋਕਾਂ ਨੂੰ ਆਹ ਦੇਖ, ਵਿੱਚ ਫੋਨ ਦੱਬੀ ਤੁਰੇ ਜਾਂਦੇ ਆ, ਭੈਣ ਦੀ।
ਹੋਕਾ ਬਾਈ ਦੇਵੇ ਕੌਣ ਹੁਣ?
ਉਹ ਖੜੇ ਆ ਲੋਕ, ਭੈਣ ਘਰਾਂ ਮੂਹਰੇ ਨਿਕਲੇ। ਕੋਈ ਨਹੀਂ, ਕੋਈ ਨਹੀਂ, ਭੰਨ ਦੇ, ਭੰਨ ਦੇ। ਆ ਦੇ, ਆ ਦੇ ਬੱਚੜੋ, ਓ ਬੱਚੜੋ।